ਮੈਂ ਤੇ ਹੋ ਗਈ ਬਿਲਕੁਲ ਤਿਆਰ, ਸੋਹਣੀ ਲੱਗ ਰਹੀ ਹਾਂ ਨਾ ਮੈਂ? ਤੇ ਹਾਏ, ਸਾਰਾ ਘਰ ਦਾ ਕੰਮ ਪਿਆ ਹੋਇਆ, ਕੀ ਕਰਾਂ? ਚੱਲ ਦੇਖਦੀ ਹਾਂ, ਸੰਦੀਪ ਤੇ ਆਈ ਹੋਈ ਆ, ਉਹਨੂੰ ਕਹਿੰਦੀ ਆ ਕਰੇ। ਮੈਂ ਸਹੀ ਲੱਗ ਰਹੀ ਨਾ? ਬੱਚਿਆਂ ਨੂੰ ਵੀ ਲੈਣ ਜਾਣਾ ਸਕੂਲੋਂ। ਚੱਲ। ਹਾਏ, ਠੰਡ ਜਿਹੀ ਲੱਗੀ ਜਾਂਦੀ ਹੈ, ਲੱਗੀ ਜਾਂਦੀ ਹੈ, ਕੀ ਕਰਾਂ? ਸੰਦੀਪ!
ਹਾਂਜੀ ਭਾਬੀ।
ਚਾਹ ਬਣਾ ਲਿਆ।
ਕੋਈ ਨਾ ਭਾਬੀ ਜੀ, ਬਣਾ ਲਿਆਨੀ ਆ।
ਜਲਦੀ ਬਣਾ ਲਾ ਫਿਰ, ਮੈਂ ਵੀ ਜਾਣਾ ਹੈ, ਬੱਚਿਆਂ ਨੂੰ ਲੈਣ ਜਾਣਾ ਸਕੂਲੋਂ।
ਅੱਛਾ ਜੀ।
ਚਾਹ ਬਣਾ ਲਿਆ।
ਠੀਕ ਹੈ।
ਹਾਏ ਹਾਏ, ਜਲਦੀ ਚਾਹ ਲਾ।
ਹੈਲੋ ਭਾਬੀ, ਚਾਹ।
ਰੱਖ। ਮੰਮੀ ਜੀ, ਚਾਹ ਲੈ ਲਓ।
ਹਾਂ।
ਚਾਹ ਲੈ ਲਓ।
ਲੈ ਲੈਣੀ, ਕੋਈ ਨਾ, ਪੀਵੋ ਤੁਸੀਂ।
ਕੀ ਤੁਸੀਂ ਸੋਗ ਜਿਹਾ ਪਾ ਕੇ ਬੈਠੇ ਹੋ ਮਾਵਾਂ ਧੀਆਂ ਦੋਨੋਂ? ਹੈਂ ਸੰਦੀਪ?
ਹਾਂਜੀ, ਕੁਛ ਨਹੀਂ ਭਾਬੀ ਜੀ, ਬਸ ਇਦਾਂ ਹੀ ਬੱਚਿਆਂ ਦੀ ਯਾਦ ਆਂਦੀ ਪਈ ਆ।
ਹਾਏ ਹਾਏ, ਬੱਚਿਆਂ ਦੀ ਯਾਦ ਆਂਦੀ ਪਈ ਆ, ਫਿਰ ਕੀ ਹੋ ਗਿਆ? ਉਹਨਾਂ ਨੂੰ ਛੱਡ ਉੱਥੇ, ਤੂੰ ਇੱਥੇ ਆਰਾਮ ਨਾਲ ਰੋਟੀ ਪਾਣੀ ਖਾ ਪੀ, ਕੰਮ ਕਰ ਕਰ, ਫਿਰ ਕੀ ਹੋ ਗਿਆ?
ਭਾਬੀ, ਯਾਦ ਆਂਦੀ ਪਈ ਨਾ ਵੀ ਸਕੂਲ ਗਏ ਹੋਣੇ ਨੇ, ਕਿੱਦਾਂ ਗਏ ਹੋਣੇ ਨੇ ਹਨਾ।
ਤੇ ਚਲੇ ਗਏ ਹੋਣਗੇ, ਕੁਛ ਨਹੀਂ ਹੁੰਦਾ, ਆਪਣੇ ਘਰ ਹੀ ਆ ਉਹ। ਕੋਈ ਉਹ ਗੱਲ ਨਹੀਂ ਆ ਵੀ ਬੱਚੇ ਹਾਏ ਬੱਚੇ ਹਾਏ ਬੱਚੇ ਕਰਦੀ ਰਹਿੰਦੀ ਆ। ਨਾਲੇ ਆ ਘਰ 'ਚ ਸੋਗ ਜਿਹਾ ਨਾ ਪਾ ਕੇ ਬੈਠੋ, ਆਪਣਾ ਖੁਸ਼ ਰਹੋ ਦੋਨੇ ਜਾਣੀਆਂ। ਹਾਂ, ਕੱਲ ਦਾ ਦੇਖ ਰਹੀ ਆ ਮੂੰਹ ਜਿਹਾ ਲਟਕਾ ਕੇ ਕਦੇ ਉਸ ਖੂੰਜੇ 'ਚ ਵੜ ਜਾਂਦੀਆਂ, ਕਦੇ ਉੱਧਰ ਵੜ ਜਾਂਦੀਆਂ। ਮੇਰੇ ਘਰ ਦਾ ਮਾਹੌਲ ਖਰਾਬ ਨਾ ਕਰੋ। ਬੱਚਿਆਂ ਦਾ ਕੀ ਆ, ਹੈਂ? ਨਾਲੇ ਮੈਂ ਤੇਰੇ ਭਰਾ ਨਾਲ ਮੈਂ ਸੋਚ ਰਹੀ ਆ ਮੈਂ ਗੱਲ ਕਰਾਂ। ਮੈਂ ਉਧਰੋਂ ਲੈ ਲਾਂ ਤਲਾਕ, ਮੇਰੇ ਹੱਥ 'ਚ ਹੈਗਾ ਹੁਣ ਰਿਸ਼ਤਾ ਬਹੁਤ ਵਧੀਆ, ਉਧਰ ਤੇਰਾ ਰਿਸ਼ਤਾ ਕਰਾ ਦਿੰਨੇ। ਬੱਚਿਆਂ ਦੀ ਕਿਹੜੀ ਗੱਲ ਆ, ਉਧਰ ਵੀ ਬੱਚੇ ਹੋ ਜਾਣਗੇ।
ਸੰਤੋਸ਼, ਤੇਰੇ ਵਾਸਤੇ ਗੱਲਾਂ ਚੰਗੀਆਂ ਨੇ?
ਚੰਗੀਆਂ ਨੂੰ ਕੀ ਆ ਮੰਮੀ, ਹੁੰਦਾ ਹੀ ਆ, ਦੁਨੀਆ ਨਾਲ ਹੁੰਦਾ ਆ ਰਿਹਾ ਏਦਾਂ।
ਕੀ ਦੁਨੀਆ ਨਾਲ ਹੁੰਦਾ ਆ ਰਿਹਾ ਹੈ? ਤੂੰ ਤੇ ਇੰਜ ਝਿੜਗਲੀਆਂ ਉਡਾਉਂਦਾ ਹੀ ਏ।
ਕੁਛ ਨਹੀਂ ਕਰਦੇ, ਮੈਂ ਤੁਹਾਨੂੰ ਸਹੀ ਕਹਿ ਰਹੀ ਹਾਂ।
ਜਿਹਦੀ ਘਰ ਨਾ ਧੀ ਬੈਠੀ ਹੋਵੇ ਨਾ ਬੱਚੇ ਛੱਡ ਕੇ, ਤੇ ਉਹਦੇ ਜਿਵੇਂ ਦਰਦਾਂ ਉਹਨੂੰ ਉੱਠਦੀਆਂ ਨੇ, ਉਹਨੂੰ ਪਤਾ ਹੈ।
ਮੈਂ ਨਾ ਆਪਣੀ ਜਗ੍ਹਾ ਠੀਕ ਆ ਮੰਮੀ ਜੀ, ਬਾਰ-ਬਾਰ ਤੇ ਤੁਹਾਡੀ ਕੁੜੀ ਨਾਲ ਏਦਾਂ ਹੋਈ ਜਾਂਦਾ, ਮੈਂ ਇਸ ਕਰਕੇ ਹੀ ਕਹਿਣ ਦੀ ਆ। ਹੈਂ, ਨਾਲ ਕੀ ਪਤਾ ਇਹਦੀ ਵੀ ਕੋਈ ਗਲਤੀ ਹੋਵੇ। ਹੁਣ ਗਲਤੀ ਕੋਈ ਕੀਤਾ ਆਪਣੇ ਬੱਚੇ ਦੀ ਹੋਵੇ, ਹੁਣ ਗਲਤੀ ਨੂੰ ਢੱਕ ਲੈਨੇ ਆ। ਉਹ ਕਹਿੰਦੇ ਆ ਕਿ ਰੋਟੀ ਪਾਣੀ ਨਹੀਂ ਬਣਾਉਂਦੀ, ਕੰਮ ਨਹੀਂ ਕਰਦੀ, ਆਹ ਨਹੀਂ ਕਰਦੀ। ਹਾਂ, ਇਹ ਹੁਣ ਬੱਚੇ, ਹਾਏ ਮੇਰੇ ਬੱਚੇ, ਹਾਏ ਮੇਰੇ ਬੱਚੇ, ਬਸ ਇੱਕ ਹੀ ਗੱਲ ਕਰੀ ਜਾਂਦੀ ਕੱਲ ਦੀ। ਮੈਂ ਤੇ ਗੱਲ ਨੂੰ ਚਲੀ ਗਈ ਆ, ਮਾੜੇ ਜਿਹੇ ਨੂੰ ਕੁਛ ਕਹਿ ਦੋ ਤੇ ਉੱਠ ਕੇ ਚੁੱਪ ਕਰਕੇ ਚਲੀ ਜਾਂਦੀ ਆ। ਹੁਣ ਦੋਨੀ ਜਾਣੀਆਂ ਆਪਸ 'ਚ ਸਲਾਹ ਕਰ ਲਓ, ਜੋ ਮੇਰੀ ਗੱਲ ਸੀ ਮੈਂ ਕਹਿ ਦਿੱਤੀ। ਹੁਣ ਸ਼ਾਮ ਨੂੰ ਆਊਗਾ ਤੇ ਮੈਂ ਉਹਦੇ ਨਾਲ ਸਲਾਹ ਕਰ ਲੈਣੀ, ਮੈਂ ਇਹਦਾ ਰਿਸ਼ਤਾ ਕਰਾਉਂਗੀ ਹੁਣ।
ਸੰਤੋਸ਼, ਇੰਜ ਕਿਉਂ ਕਰਨੀ ਏ? ਕਿਤੇ ਰਿਸ਼ਤੇ ਕਿਤੇ ਐਵੇਂ ਥੋੜੀਆਂ ਹੁੰਦੀਆਂ ਨੇ ਗੱਲਾਂ ਵੀ ਕੱਚੀ ਮਿੱਟੀ ਆ, ਟੁੱਟ ਗਈ ਤਾਂ ਸੁੱਟ ਦੋ।
ਹੁਣ ਇੰਨੀ ਵਾਰ ਤੇ ਆ ਗਈ ਆ, ਇੰਨੀ ਵਾਰ ਤੇ ਆ ਗਈ ਆ, ਹੁਣ ਕੋਈ ਨਾ ਕੋਈ ਹੱਲ ਤੇ ਕਰਨਾ ਹੀ ਆ। ਤੁਸੀਂ ਤਾਂ ਬਸ ਹੱਥ ਜੋੜ ਕੇ ਉਹਨਾਂ ਨੂੰ ਭੇਜ ਦਿੰਦੇ, ਕੋਈ ਗੱਲ ਨਹੀਂ, ਛੱਡੋ ਉਹਨਾਂ ਨੂੰ ਵੀ ਉੱਥੇ, ਉਹਨਾਂ ਨੂੰ ਵੀ ਪਤਾ ਲੱਗੂਗਾ ਤੇ ਇਹਦਾ ਆਪਾਂ ਕਰ ਦਿੰਦੇ ਵਿਆਹ। ਹਾਂ, ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗਦੀ ਹੈ, ਠੀਕ ਆ।
ਦੋ ਬੱਚੇ ਨੇ ਸੰਤੋਸ਼, ਹੱਦ ਮੁੱਕੀ ਆ।
ਦੋ ਬੱਚੇ ਤੇ ਕੋਈ ਗੱਲ ਨਹੀਂ, ਮੈਂ ਕਿਹਾ ਤੇ ਹੈ, ਜਿੱਥੇ ਹੋਰ ਕਰਾਵਾਂਗੇ ਉੱਥੇ ਵੀ ਹੋ ਜਾਣਗੇ। ਚੰਗਾ, ਚਾਹ ਪੀਓ ਆਪਣੀ ਤੇ ਆਪਣੀ ਸਲਾਹ ਕਰ ਲਓ।
ਹਾਂ ਹਾਏ, ਆ ਸੰਤੋਸ਼ ਕੀ ਕਰਦੀ ਆ? ਹਾਏ, ਇਹਨੇ ਮੇਰੀ ਧੀ ਨੇ ਇੰਨੇ, ਹਾਏ, ਸੰਤੋਸ਼ ਇੰਨਾ ਮਾੜਾ ਸੋਚਦੀ ਆ। ਉਹਦੇ ਦੋ ਬੱਚੇ ਨੇ, ਘਰਾਂ ਵਿੱਚ ਉਤਰਾਅ ਚੜ੍ਹਾਵ ਤੇ ਆਉਂਦੇ ਹੀ ਰਹਿੰਦੇ ਨੇ। ਇਹ ਤੇ ਕਹਿੰਦੀ ਆ ਮੈਂ ਇਹਦਾ ਰਿਸ਼ਤਾ ਹੀ ਕਰਾ ਦਿੰਨੀ ਆ, ਮੈਂ ਆਹ ਕਰਾ ਦਿੰਨੀ, ਮੈਂ ਉਹ ਕਰਨੀ। ਸੰਤੋਸ਼, ਤੂੰ ਹੁਣੇ ਕਿੱਧਰ ਨੂੰ ਗਈ ਆ?
ਮੰਮੀ, ਉਹ ਭਾਬੀ ਬਾਹਰ ਜਾ ਕੇ ਬਹਿ ਗਏ ਨੇ, ਦੇਖੋ।
ਕਿਤੇ ਹੋਰ ਗਲ ਪਊਗੀ ਉਹ, ਜੇ ਉਹਨੇ ਸੁਣ ਲਈਆਂ ਸਾਡੀਆਂ ਤੇ।
ਕਿੰਨੇ ਬੁਰਾ ਬੁਰਾ ਬੋਲਦੇ ਨੇ ਕਿ ਤੇਰਾ ਵਿਆਹ ਕਰ ਦਾਂਗੇ, ਏਦਾਂ ਥੋੜੀ। ਮੈਂ ਤਾਂ ਆਪਣੇ ਬੱਚਿਆਂ ਦੀ ਯਾਦ ਕਰਦੀ ਪਈ ਸੀ ਨਾ।
ਅੱਛਾ, ਮੇਰੀ ਗੱਲ ਸੁਣ, ਹੁਣ ਉਹ ਨੀ ਗੀ ਸੁਣਦੀ, ਜੇ ਸੁਣ ਲਈ ਤੇ ਉਹਨੇ ਤੇ ਮਾਰ ਕੇ ਪਥਾੜਾ ਪਾ ਦੇਣਾ ਹੈ।
ਮੰਮੀ।
ਤੂੰ ਆਈ ਹੋਈ ਏ, ਤੇਰੀ ਵੀ ਤੇ ਕੋਈ ਗਲਤੀ ਹੋਊਗੀ, ਤੂੰ ਮੈਨੂੰ ਦੱਸ ਤੇਰੀ ਗਲਤੀ ਕੀ ਆ?
ਮੰਮੀ, ਮੇਰੀ ਕੋਈ ਗਲਤੀ ਹੋਏਗੀ ਤੇ ਤਾਂ ਹੀ ਦੱਸਾਂਗੀ ਨਾ, ਜੇ ਮੇਰੀ ਕੋਈ ਗਲਤੀ ਨਹੀਂ। ਉਹ ਆਂਟੀ ਆਣਗੇ ਨਾ, ਅੱਜ ਮੈਨੂੰ ਕਰਨ ਦੀ ਸੀ ਫੋਨ, ਸ਼ਾਇਦ ਆਂਦੇ ਪਏ ਨੇ, ਚੁੱਕਦੇ ਨਹੀਂ ਸੀ ਪਏ। ਉਹਨਾਂ ਨੂੰ ਪੁੱਛ ਲਿਓ ਵੀ ਕੀ ਗਲਤੀ ਹੈ ਮੇਰੀ, ਉਹ ਰੋਜ਼ ਸਾਡੇ ਘਰੇ ਆਉਂਦੇ ਨੇ।
ਉਹ ਮੇਰੀ ਗੱਲ ਸੁਣ, ਉਹ ਵੀ ਜਿੰਨੇ ਤੇਰੀ ਜਠਾਣੀ ਨੇ ਘਰੋਂ ਕੱਢਿਆ, ਐਵੇਂ ਤੇ ਨਹੀਂ ਕੱਢਿਆ, ਕੋਈ ਥੋੜੀ ਬਹੁਤੀ ਗੱਲ ਤੇ ਹੁੰਦੀ ਆ। ਉਹ ਕਹਿੰਦੀ ਆ ਬੱਚਿਆਂ ਦੀਆਂ ਰੋਟੀਆਂ ਨਹੀਂ ਲਾਹੁੰਦੀ, ਘਰ ਵਾਲੇ ਨੂੰ ਰੋਟੀ ਨੂੰ ਨਹੀਂ, ਪ੍ਰਾਹੁਣੇ ਨੂੰ ਬਣਾ ਕੇ ਦਿੰਦੀ।
ਮੰਮੀ, ਮੈਂ ਤੁਹਾਨੂੰ ਦੱਸਦੀ ਆ, ਸਵੇਰੇ ਉੱਠ ਕੇ ਪਹਿਲਾਂ ਮੈਂ ਬੱਚਿਆਂ ਨੂੰ ਸਕੂਲ ਭੇਜਿਆ, ਟਿਫਨ ਪੈਕ ਕਰਕੇ ਇਹਨਾਂ ਦਾ ਰੱਖਤਾ ਤੇ ਫਿਰ ਮੈਂ ਕਿਹਾ ਚਲ ਮੈਂ ਨਾ ਜਦ ਤੱਕ ਇਹਨਾਂ ਨੇ ਨਾ ਤਿਆਰ ਹੁੰਦੇ ਨੇ ਨਾ, ਜਦ ਤੱਕ ਮੈਂ ਨਾ ਥੋੜਾ ਜਿਹਾ ਫੋਨ ਦੇਖਣ ਲੱਗੀ ਵੀ ਬੱਚਿਆਂ ਦੇ ਸਕੂਲੋਂ ਕੁਛ ਆਇਆ ਤੇ ਨਹੀਂ। ਇੰਨੀ ਦੇਰ 'ਚ ਦੀਦੀ ਆ ਕੇ ਤੇ ਮੇਰੇ ਗਲ ਪੈ ਗਏ ਤੇ ਮੈਨੂੰ ਬੋਲਣ ਲੱਗ ਗਏ ਪੁੱਠਾ ਸਿੱਧਾ, ਲੈ ਤੇਰੇ ਪੇਕੇ ਤੁਸੀਂ ਨੰਗ ਕਰਦੇ ਏਦਾਂ ਆ, ਉਹ ਏ।
ਹੁਣ ਇੱਥੇ ਵੀ ਨਾ ਤੈਨੂੰ ਪਲੰਗ ਤੇ ਬਹਾ ਕੇ ਤੇ ਰੋਟੀ ਖਵਾਉਣੀ ਨਹੀਂ, ਤੈਨੂੰ ਪਤਾ ਉਹ ਕਿਹੋ ਜਿਹੀ ਕਲਤਾਰਕ ਹੈਗੀ ਆ।
ਮੰਮੀ, ਮੈਨੂੰ ਪਤਾ ਆ, ਮੰਮੀ, ਮੈਨੂੰ ਸਭ ਪਤਾ। ਮੈਂ ਤਾਂ ਉਹਨਾਂ ਨੂੰ ਕਹਿੰਦੀ ਸੀ, ਧੱਕੇ ਮਾਰਦੇ ਵੀ ਸੀ ਤਾਂ ਵੀ ਮੈਂ ਕਹਿੰਦੀ ਸੀ ਮੈਂ ਕਿੱਥੇ ਜਾਣਾ।
ਉਹਨੇ ਹੁਣ ਤੈਨੂੰ ਨਾ ਗੋਲੀ ਬਣਾ ਕੇ ਤੇ ਕੰਮ ਕਰਵਾਉਣਾ ਤੇ ਰੋਟੀਆਂ ਖਵਾਉਣੀਆਂ ਨਹੀਂ, ਐਵੇਂ ਨਹੀਂ ਤੈਨੂੰ ਖਵਾਉਣੀਆਂ। ਉਹ ਕਲਤਾਰਕ ਆ ਪੂਰੀ।
ਮੰਮੀ, ਹਜੇ ਤੇ ਦੇਖੋ, ਮੈਂ ਬੱਚੇ ਵੀ ਨਹੀਂ ਲੈ ਕੇ ਆਈ, ਤਾਂ ਵੀ ਭਾਬੀ ਕਿੱਦਾਂ ਬੋਲਦੇ ਪਏ ਨੇ।
ਪੁੰਗਸ ਲਾਈ ਆ ਉਹ। ਕਿਵੇਂ ਤਿਆਰ ਸ਼ਿਆਰ ਹੋ ਕੇ ਐਂ ਬੈਠੀ ਆ ਰਾਜਿਆਂ ਵਾਂਗੂ, ਭਾਵੇਂ ਮੇਰੀ ਨੂੰਹ ਹੀ ਆ। ਤੈਨੂੰ ਇੱਥੇ ਰੋਟੀਆਂ ਨਹੀਂ ਦੇਣੀਆਂ, ਜਾ ਕੰਮ ਕਰ ਤੇ ਧੀਏ ਖਾ, ਉੱਥੇ ਤੂੰ ਬੈਠੀ ਰਹਿੰਦੀ।
ਮੰਮੀ, ਮੈਂ ਕਿਹਾ ਸੀ ਉਹਨਾਂ ਨੂੰ ਵੀ ਜਦੋਂ ਦੀਦੀ ਮੈਨੂੰ ਕੱਢਦੇ ਪਏ ਸੀ ਨਾ, ਮੈਂ ਕਿਹਾ ਸੀ ਮੈਂ ਕਿੱਥੇ ਜਾਵਾਂਗੀ, ਫਿਰ ਵੀ ਦੀਦੀ ਧੱਕੇ ਮਾਰ ਮਾਰ ਕੱਢੀ ਜਾਂਦੇ ਸੀਗੇ।
ਹੁਣ ਤੈਨੂੰ ਕਿਵੇਂ ਕਹਿ ਤਾ, ਤੈਨੂੰ ਤੇਰੇ ਦਿਮਾਗ 'ਚ ਆਇਆ?
ਹਾਂਜੀ।
ਕਹਿੰਦੀ ਆ ਬੱਚੇ ਹੋਰ ਹੋ ਜਾਣਗੇ।
ਹਾਂਜੀ।
ਤੇ ਆਪਣੇ ਬੱਚਿਆਂ ਨੂੰ ਕਹਿਣ ਡਈ ਏ, ਰੋਟੀ ਬਣਾ ਤੇ ਬੱਚੇ ਮੈਂ ਸਕੂਲ ਚੋਂ ਲੈਣ ਜਾਵਾਂ, ਤੇ ਇਹ ਕਰ ਕੰਮ। ਮੈਨੂੰ ਨਹੀਂ ਪਤਾ ਹੁਣ, ਮੈਂ ਤੇ ਤੈਨੂੰ ਇੱਕ ਵਾਰੀ ਵਿਆਹ ਤਾ, ਚਾਹ ਪੀ ਲੈ।
ਕੋਈ ਨਾ।
ਕੋਈ ਨਾ, ਮੈਂ ਫੋਨ ਕਰਾਂਗੀ ਉੱਥੇ। ਮੈਂ ਫੋਨ ਕਰਾਂ ਭਲਾ? ਚੁੱਕਦੇ ਨੇ?
ਹੈਲੋ।
ਕਿਹਨੂੰ ਫੋਨ ਕਰਦੇ ਪਏ ਹੋ?
ਹਾਏ ਧੀਏ।
ਕਿਹਨੂੰ ਕਰਨ ਦੇ
ਇਹਦੀ ਜਠਾਣੀ ਨੂੰ ਕਰਨੀ ਆ।
ਕਿਸੇ ਨੂੰ ਨਹੀਂ ਫੋਨ ਕਰਨਾ। ਫੋਨ ਲਾਈ ਹੋਈ ਆ, ਫੋਨ ਕਰਨਾ, ਫੋਨ ਕਰਨਾ। ਕਿਸੇ ਨੂੰ ਨਹੀਂ ਕਰਨਾ ਹਲੇ ਫੋਨ, ਮੈਂ ਗੱਲ ਕਰੂੰਗੀ। ਲੈ ਦੇਖ ਕੀ ਪਖੰਡ ਕਰਦੀ ਐ। ਤੁਸੀਂ ਦੋਨੋਂ ਪਖੰਡ ਕਰੀ ਜਾਂਦੀਆਂ ਜੋ। ਕਿਸੇ ਨੂੰ ਮੇਰੇ ਬਿਨਾਂ ਪੁੱਛੇ ਫੋਨ ਨਹੀਂ ਕਰਨਾ। ਸ਼ਾਮ ਨੂੰ ਤੇਰਾ ਭਰਾ ਆਊਗਾ, ਗੱਲ ਕਰ ਲਾਂਗੇ।
ਕਾਹਦੀ ਭਾਬੀ, ਮੈਂ ਨਹੀਂ ਵਿਆਹ ਵਿਊਹ ਕਰਾਉਣਾ ਹੈਗਾ, ਮੈਂ ਆਪਣੇ ਬੱਚਿਆਂ ਕੋਲ ਜਾਣਾ ਆ।
ਮੈਂ ਹੁਣੀ ਨਹੀਂ ਤੈਨੂੰ ਸ਼ਾਮ ਨੂੰ ਤੋਰਨ ਲੱਗੀ।
ਹੁਣ ਕੀ ਹੋਇਆ? ਹੈਂ?
ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ?
ਹਾਂਜੀ ਆਂਟੀ, ਤੁਸੀਂ ਠੀਕ ਹੋ?
ਹੋਰ ਮੈਂ ਤੈਨੂੰ ਕਿਹਾ ਸੀ ਨਾ ਮੈਂ ਆਵਾਂਗੀ।
ਹਾਂਜੀ ਹਾਂਜੀ।
ਹਾਂ ਕੁੜੇ, ਮੈਂ ਤੇਰੇ ਕਿਉਂ ਰੋਂਦੀ ਆ? ਹੈਂ?
ਹਾਂਜੀ, ਕੁਛ ਨਹੀਂ ਆਂਟੀ।
ਵਹੁਟੀਏ?
ਉਦਾਸ ਜਿਹੇ ਹੋ ਗਏ ਸੀ।
ਪਤਾ ਨਹੀਂ ਆਂਟੀ ਜੀ, ਤੁਹਾਨੂੰ ਪਤਾ ਹੀ ਆ ਸਾਰੀ ਗੱਲਬਾਤ, ਹੁਣ ਮੈਨੂੰ ਪੁੱਛ ਰਹੇ ਹੋ ਤੁਸੀਂ।
ਹਾਂ ਹਾਏ ਦੱਸ।
ਆਂਟੀ ਜੀ, ਪਾਣੀ ਲੈ ਕੇ ਆਵਾਂ?
ਨਹੀਂ, ਹਜੇ ਠਹਿਰ ਜਾ।
ਅੱਛਾ।
ਠੰਡ ਹੈ ਨਾ, ਪਾਣੀ ਦੇ ਘੱਟ ਹੀ ਪੀਦਾ।
ਪੀ ਲਾ ਚਾਹ, ਪੀ ਲਾ, ਪੀ ਲਾ।
ਪੀ ਲੈ ਚਾਹ ਪੀ। ਹਾਂ, ਰੋਣੀਆਂ ਕਿਉਂ ਹੋ ਤੁਸੀਂ? ਕੀ ਗੱਲ ਹੋਈ?
ਕੀ ਦੱਸਾਂ ਭੈਣੇ।
ਹਾਂ।
ਉਹ ਇਹਨੇ ਮੈਨੂੰ ਦੱਸਿਆ ਸੀ, ਤੁਸੀਂ ਸੁਣਾ।
ਮੈਂ ਸਾ ਕੇ ਇਹਨੂੰ ਉਹਨਾਂ ਨੇ ਜਦੋਂ ਘਰੋਂ ਕੱਢਿਆ ਨੇ ਜਠਾਣੀ ਨੇ।
ਹਾਂਜੀ ਆਂਟੀ, ਬਾਹਰ।
ਜਠਾਣੀ ਇਹਦੀ ਬੜੀ ਚਲਾਕ ਆ।
ਆਂਟੀ, ਰੱਬੀ ਸਾਡੇ ਘਰ ਨਾ ਆਏ ਹੋਏ ਸੀ ਆਂਟੀ, ਘਰ ਚੀਨੀ ਕੁਛ ਲੈਣ ਆਏ।
ਮੈਂ ਤਾਂ ਆਵਾਜ਼ ਸੁਣੀ ਨਾ, ਤੁਹਾਡੇ ਘਰ ਦਾ ਰੌਲਾ ਪੈ ਗਿਆ। ਪਹਿਲੇ ਜਦੋਂ ਅੰਦਰ ਸੋ ਤੁਸੀਂ, ਉਹ ਤੇ ਮੈਂ ਆਈ ਨਹੀਂ। ਮੈਂ ਕਿਹਾ ਮੈਨੂੰ ਕੀ ਲੋੜ ਆ ਜਾਣ ਦੀ, ਚੱਲ ਅਗਲੇ ਘਰ। ਜਦੋਂ ਤੇਰਾ ਬੈਗ ਫੜ ਕੇ ਬਾਹਰ ਨੂੰ ਕੱਢਣ ਦੀ, ਤੈਨੂੰ ਕਰਨ ਦੀ, ਸੁੱਟਣ ਦੀ, ਤੇ ਮੈਂ ਕਿਹਾ ਕੀ ਹੋਇਆ? ਤੇ ਮੈਂ ਉਹਨੂੰ ਕਿਹਾ ਸੀਗਾ ਜਠਾਣੀ ਨੂੰ, ਮੈਂ ਕਿਹਾ ਚੱਲ ਰਹਿਣ ਦੇ ਘਰੇ। ਐ ਕੁੜੀਏ, ਮੈਂ ਇੰਜ ਕਿਹਾ, ਮੈਂ ਕਿਹਾ ਚੱਲ ਦਰਾਣੀ ਜਠਾਣੀ ਚ ਲੜਾਈ ਹੋ ਗਈ ਆ, ਕੋਈ ਗੱਲ ਨਹੀਂ, ਸੱਸ ਦੀ ਵਿਚਾਰੀ ਬੁੱਢੀ ਅੰਦਰ ਬੈਠੀ ਆ, ਉਹ ਤੇ ਬਾਹਰ ਹੀ ਨਹੀਂ ਨਿਕਲੀ।
ਉਹ ਤਾਂ ਬੋਲੇ ਹੀ ਨਹੀਂ ਕੁਛ।
ਬੋਲੇ ਹੀ ਨਹੀਂ।
ਦੱਸੋ ਸਾਰੀ ਗੱਲ, ਇਹਨਾਂ ਦੀ ਤਾਂ ਮੈਨੂੰ ਸਮਝ ਹੀ ਨਹੀਂ ਆਉਂਦੀ, ਮਾਂ ਕੁਛ ਕਹੀ ਜਾਂਦੀ, ਧੀ ਕੁਛ ਕਹੀ ਜਾਂਦੀ।
ਤੇ ਉਹ ਨਾ ਜਿਹੜਾ ਇਹਦਾ ਹੀ ਨਾ ਪ੍ਰਾਹੁਣਾ ਘਰ ਵਾਲਾ ਇਹਦਾ।
ਹਾਂ।
ਹੈ ਤੇ ਭਾਵੇਂ ਉਹ ਮੇਰੇ ਗਵਾਂਢੀ ਨੇ, ਦੱਸਿਓ ਨਾ ਉਹਨਾਂ ਨੂੰ।
ਨਹੀਂ ਨਹੀਂ, ਮੈਨੂੰ ਕੀ ਲੋੜ ਹੈ।
ਇਹ ਇਹਦੀ ਇੱਕ ਨਹੀਂ ਸੁਣਦਾ।
ਅੱਛਾ।
ਭਾਬੀ ਦੇ ਕਹਿਣੇ ਹੀ ਚੱਲਦਾ, ਭਾਬੀ ਨੂੰ ਹੀ ਸਾਰ, ਭਾਬੀ ਆ ਆ, ਭਾਬੀ ਇਹ ਚੱਕ ਵਿਆਹ ਕੇ ਜਾਂਦੀ। ਇਹ ਵਿਚਾਰੀ ਸਵੇਰੇ ਕਿਤੇ ਕਹਿੰਦੀ ਹੋਣੀ ਆ, ਅੱਜ ਛੱਡ ਕੇ ਗਿਆ ਕਿਤੇ, ਜਾ ਪਿੱਛੇ ਚੱਲ ਤੂੰ, ਮੈਂ ਕੰਮ ਤੇ ਚੱਲਿਆ, ਜੋ ਮੇਰੀ ਭਾਬੀ ਕਰੇਗੀ ਕਰੇਗੀ।
ਪਰ ਆਂਟੀ, ਕੋਈ ਨਾ ਕੋਈ ਤੇ ਗਲਤੀ ਕੀਤਾ ਇਹਦੀ ਹੋਏ।
ਅੜੀ ਗਲਤੀ ਸਾਰਾ ਦਿਨ ਤੇ ਇਹ ਕੰਮ ਕਰਦੀ ਆ, ਮੈਂ ਵੀ ਇੰਨੀ ਆ ਸਾਰਾ ਕੁਛ।
ਤੇ ਮੇਰੇ ਵੇਲੇ ਝਾਕਦੀ ਹੈ, ਜਦ ਮੈਂ ਇਹਦੀ ਗਲਤੀ ਵੇਲੇ ਆਨੀ ਆ ਨਾ, ਤਾਂ ਉਸੇ ਵੇਲੇ ਮੇਰੇ ਵੇਲੇ ਮੰਮੀ ਦੇਖਦੇ ਆ ਵੀ ਮੈਂ ਕਹਿੰਦੀ ਇਹਦੀ ਵੀ ਗਲਤੀ ਕੋਈ ਫੜ ਲਓ।
ਨਹੀਂ ਚੱਲ ਅੱਛਾ, ਉਹ ਵੀ ਤੇ ਸਹੀ ਕਹਿੰਦਾ ਹੀ ਆ, ਉਹ ਠੀਕ ਕਹਿੰਦੀ, ਮਾੜਾ ਨਹੀਂ ਉਹ ਕਹਿੰਦੀ ਤੇਰੀ ਨੂੰਹ। ਬਸ ਕਹਿੰਦੀ ਆ ਵੀ ਚੱਲ ਉਹਦੀ ਵੀ ਤੇ ਗਲਤੀ ਵੇਖ ਵੀ ਕੋਈ ਨਾ ਕੋਈ ਜੇ ਇਹਦੀ ਗਲਤੀ ਹੋਏਗੀ ਤੇ ਇਹਨੂੰ ਸੁਧਾਰ।
ਇਧਰੋਂ ਇਹ ਕਹੀ ਜਾਂਦੀ ਆ ਮੇਰੀ ਕੋਈ ਗਲਤੀ ਹੈ ਨਹੀਂ, ਮੇਰੀ ਕੋਈ ਗਲਤੀ ਹੈ ਨਹੀਂ। ਮੈਂ ਤੇ ਆਂਟੀ, ਮੈਂ ਇੱਕ ਸਲਾਹ ਬਣਾਈ ਹੋਈ ਆ।
ਹਾਂ।
ਤੇ ਜੇ ਕਹਿੰਦੇ ਹੋ ਤੇ ਮੈਂ ਤੁਹਾਨੂੰ ਦੱਸ ਦੇਣੀ ਆ।
ਦੱਸ ਦੇ, ਦੱਸ ਦੇ।
ਹਨਾ, ਮੈਂ ਤੇ ਇਹੀ ਕਹਿੰਨੀ ਆ, ਮੈਂ ਇੱਕ ਰਿਸ਼ਤਾ ਮੇਰੇ ਬੜਾ ਵਧੀਆ ਮੇਰੇ ਹੱਥ ਵਿੱਚ ਹੈਗਾ, ਤੇ ਉਹ ਦੇਖੋ, ਉਹ ਮੁੰਡੇ ਦਾ ਵਿਆਹ ਹੋਇਆ ਇੱਕ ਵਾਰ।
ਅੱਛਾ।
ਹੈਂ, ਉਹਦੀ ਘਰ ਵਾਲੀ ਹੈ ਨਹੀਂ, ਤੇ ਮੈਂ ਸੋਚਨੀ ਆ ਉਹਦੇ ਨਾਲ ਕਰ ਦਈਏ, ਦੱਸ ਪਈ ਹੋਈ ਆ ਰਿਸ਼ਤੇ ਦੀ ਹੁਣ ਤੇ, ਠੀਕ ਹੈ।
ਤੇ ਨਿਆਣੇ ਇਹ ਨਹੀਂ ਹੈਗੇ ਉਹਦੇ?
ਨਿਆਣੇ ਉਹਦੇ ਹੈ ਨਹੀਂ ਆ, ਠੀਕ ਹੈ।
ਅੱਛਾ।
ਇਹ ਬੱਚੇ ਬੱਚੇ ਕਰੀ ਜਾਂਦੇ, ਮੈਂ ਕਿਹਾ ਬੱਚੇ ਕੋਈ ਗੱਲ ਨਹੀਂ, ਛੱਡ ਦੇ ਤੂੰ, ਪਤਾ ਲੱਗੂ ਆਪੇ ਪਾਲੀ ਜਾਣਗੇ।
ਆਪੇ ਜਠਾਣੀ ਪਾਲੂਗੀ।
ਤੇ ਮੈਂ ਕਿਹਾ ਕਰ ਦਿੰਨੇ ਆ।
ਚੱਲ ਤੂੰ ਆਪਣੇ ਉਹਦੇ ਨਾਲ ਸਲਾਹ ਕਰੀ ਵੇਖੀ,
ਤੇ ਇਹ ਪਹਿਲਾਂ ਹੀ ਇੰਨਾ ਰੌਲਾ ਪਾਈ ਬੈਠੇ ਆ ਸਾਰੇ। ਲੈ ਦੇਖ ਲਓ।
ਚੱਲ ਕੋਈ ਨਾ, ਸਲਾਹ ਕਰਿਓ, ਰੋਣੀ ਕਾਹਨੂੰ ਹੈ?
ਮੇਰੀ ਸੁਣ ਗੱਲ ਭੈਣੇ।
ਹਾਂ।
ਤੂੰ ਮੁੱਕਦੀ ਗੱਲ ਮੈਨੂੰ ਇਹ ਦੱਸ ਵੀ ਗਲਤੀ ਕਿਹਦੀ ਆ?
ਇਹ ਨਾ ਗਲਤੀ ਵੇਖ, ਗੱਲ ਸੁਣ, ਕੰਮ ਤੇ ਇਹ ਕਰਦੀ ਹੈ ਸਾਰਾ। ਹੁਣ ਅੰਦਰ ਦੇ ਘਰ ਦਾ ਤਾਂ ਸਾਨੂੰ ਨਹੀਂ ਨਾ ਪਤਾ ਵੀ ਕਿਹਦੀ ਗਲਤੀ ਹੈ, ਬਿਠਾ ਕੇ ਗੱਲ ਕਰ ਲਿਓ। ਮੁੰਡੇ ਨੂੰ ਵੀ ਇਹਦੀ ਸੁਣਨੀ ਚਾਹੀਦੀ ਆ, ਹੈਨਾ? ਭਾਬੀ ਭਾਬੀ ਦੀ ਜਗ੍ਹਾ ਆ, ਮਾਂ ਮਾਂ ਦੀ ਜਗ੍ਹਾ ਆ, ਹੈਨਾ? ਰਿਸ਼ਤੇ ਵੱਖਰੇ ਵੱਖਰੇ ਹੁੰਦੇ ਆ, ਮਾਂ ਦੀ ਜਗ੍ਹਾ ਮਾਂ 'ਚ, ਭੈਣ ਦੀ ਜਗ੍ਹਾ ਭੈਣ, ਬੱਚਿਆਂ ਦੀ ਜਗ੍ਹਾ ਬੱਚੇ, ਘਰ ਵਾਲੀ ਦੀ ਜਗ੍ਹਾ ਘਰ ਵਾਲੀ ਹੈ, ਭੈਣ ਭੈਣ ਦੀ ਜਗ੍ਹਾ ਹੁੰਦੀ ਹੈ।
ਸਹੀ ਗੱਲ।
ਇਹਦੀ ਵੀ ਤਾਂ ਸੁਣੇ ਨਾ।
ਹੁਣ ਮੇਰੀ ਸੁਣ ਗੱਲ, ਹੁਣ ਮੈਂ ਆ ਨਹੀਂ।
ਮੈਂ ਕਿਹਾ ਕੁੜੀਏ ਤੂੰ ਚੱਲੀ ਆ, ਕੁੜੀ ਤਾਂ ਡੋਲੀ ਪਈ ਆ।
ਲੱਗੀ ਸੀ, ਫੋਨ ਮੇਰੇ ਕੋਲ ਖੋਹ ਲਿਆ ਈ। ਮੈਂ ਕਿਹਾ ਚੱਲ ਗੱਲ ਕਰਨੀ ਹੈ, ਪੁੱਛਣੀ ਹੈ। ਇਹਨੇ ਸੰਤੋਸ਼ ਨੇ ਮੇਰੇ ਕੋਲ ਫੋਨ ਖੋਹ ਲਿਆ। ਇਹ ਤੇ ਮੇਰੀ ਇੱਕ ਨਹੀਂ ਸੁਣਦੀ।
ਉਹਨੂੰ ਐਵੇਂ ਹੁਣ ਮੈਂ ਕਹਿ ਰਹੀ ਹਾਂ ਹਲੇ ਫੋਨ ਨਾ ਕਰੋ ਨਾ।
ਅੱਛਾ।
ਭਾਬੀ, ਫਤਿਹ ਉੱਠ ਗਿਆ ਜੀ।
ਤੇ ਇਹ ਨਾ ਫੋਨ ਕਰੀ ਜਾਂਦਾ।
ਚੱਲ ਕੋਈ ਨਾ, ਕੋਈ ਨਾ।
ਕਰੀ ਜਾਂਦੇ ਆ ਉਹਨਾਂ ਨੂੰ ਫੋਨ।
ਹਾਂ, ਕੋਈ ਨਹੀਂ, ਨਿਆਣੇ ਕੋਈ ਚਾਚਾ ਪੁੱਤ ਹੁੰਦੀ ਆ ਮੰਮੀ।
ਫੋਨ ਕਰੀ ਜਾਂਦੇ, ਕਰੀ ਜਾਂਦੇ ਉਹਨੂੰ।
ਉਹ ਨਾ।
ਮੈਂ ਕਹਿੰਦੀ ਹਲੇ ਨਾ ਕਰੋ, ਅਗਲੇ ਬੰਦੇ ਨੂੰ ਵੀ ਕੁਝ ਪਤਾ ਚੱਲੂ।
ਚੱਲ ਜੇ ਤੁਸੀਂ ਕਹੋ ਤੇ ਮੈਂ ਗੱਲ ਕਰਾਂ ਉਹਨਾਂ ਨਾਲ।
ਨਹੀਂ ਆਂਟੀ, ਹਲੇ ਨਾ ਕਰਨਾ ਕੋਈ ਗੱਲ।
ਆਂਟੀ, ਤੁਸੀਂ ਕਰਿਓ ਗੱਲ, ਮਨਦੀਪ ਨਾਲ ਕਰਿਓ, ਉਹਨਾਂ ਨਾਲ ਕਰਿਓ ਕੀ।
ਲੈ। ਦੇਖ, ਇਹਨੂੰ ਹੋਇਆ ਕਿ ਮੈਂ ਹੁਣ ਚਲੀ ਜਾਵਾਂ।
ਅੜੀਏ ਤੇ ਆਉਂਦੀ ਕਿੱਥੇ ਸੀ ਵਿਚਾਰੀ, ਘਰ ਕਿੱਥੇ ਛੱਡਦੀ ਆ, ਧੱਕੇ ਮਾਰ ਕੇ ਉਹਨਾਂ ਨੇ ਕੱਢੀ ਆ। ਪਰ ਐ ਕਰਨਾ ਨਹੀਂ ਚਾਹੀਦਾ ਭਾਈ, ਨੋਹਾਂ ਨਾਲ ਐ ਨਾ ਕਰੋ ਨਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਮੁੰਡਿਆਂ ਨੂੰ ਵੀ ਸੁਣਨੀ ਚਾਹੀਦੀ।
ਆਂਟੀ, ਬੱਚੇ ਠੀਕ ਠਾਕ ਸੀ, ਤੁਰੇ ਫਿਰਦੇ ਸੀ ਬਾਹਰ?
ਆਹੋ, ਠੀਕ ਨੇ।
ਬੱਚੇ ਤੇਰੇ ਠੀਕ ਹੀ ਆ।
ਠੀਕ ਨੇ ਪੁੱਤ, ਖੇਡਦੇ ਫਿਰਦੇ ਨੇ।
ਅੱਛਾ ਜੀ।
ਆਹੋ।
ਜਾ ਕੇ ਆਣਾ ਸੀ ਰੋਟ ਬੱਚੇ ਛੋਟਾ।
ਆ ਵੇਖਿਆ ਸੀ, ਮੈਂ ਤੇਰੇ ਛੋਟੇ ਮੁੰਡੇ ਨੂੰ ਕਿਹਾ।
ਅੱਛਾ।
ਮੈਂ ਕਿਹਾ ਨਿਆਣੇ ਤੇ ਤੈਨੂੰ ਪਤਾ ਹੀ ਖਾਣ ਦੇ ਹੀ ਹੁੰਦੇ ਆ। ਛੋਟੇ ਨੂੰ ਮੈਂ ਕਿਹਾ ਮੈਂ ਨਾਨੀ ਤੇਰੀ ਕੋਲ ਚੱਲੀ ਆ।
ਅੱਛਾ ਅੱਛਾ।
ਦੱਸਿਆ ਨਾ ਨਿਆਣਿਆਂ ਨੂੰ, ਮੈਂ ਕਿਹਾ ਘਰ ਨਾ ਦੱਸਿਓ, ਤੇਰੀ ਨਾਨੀ ਕੋਲ ਚੱਲ। ਕਹਿੰਦੇ ਅੱਛਾ ਅੱਛਾ।
ਹੁਣ ਇੰਜ ਕਰ, ਬੱਚਿਆਂ ਵਾਸਤੇ ਇੱਥੋਂ ਹੀ ਰੋਟੀ ਪਕਾ ਕੇ ਤੂੰ ਭੇਜ ਦੇ। ਬੱਚੇ ਠੀਕ ਆ, ਰੋਟੀ ਰਾਟੀ ਖਾਧੀ ਆ। ਆਂਟੀ ਤੇਰੇ ਘਰ ਸੌਂਦੀ ਆ ਵੀ ਆਂਟੀ ਨੂੰ ਪਤਾ ਹੋਊਗਾ।
ਆਹੋ, ਹੁਣ ਮੈਨੂੰ ਪਤਾ ਵੀ ਮੈਂ ਤੇ ਤੁਰੇ ਫਿਰਦੇ ਹੀ ਵੇਹਨੀ ਆ ਨਾ।
ਹਾਂ।
ਐ ਤੇ ਉਹ ਲਈ ਫਿਰਦੀ ਆ ਆਪਣੇ ਨਿਆਣਿਆਂ ਨੂੰ, ਨਿਆਣੇ ਵੱਡੇ ਵੱਡੇ ਨੇ।
ਨਹੀਂ, ਮੇਰੀ ਗੱਲ ਸੁਣ।
ਉਹਦੇ ਵੱਡੇ ਨੇ ਆ ਤੇ ਐਕਟਿਵਾ ਤੇ ਬਿਠਾਇਆ ਝੂਟਾ ਦਿੰਦੀ ਆ, ਉਹ ਖਾਣ ਪੀਣ ਨੂੰ ਦਿੰਦੀ ਆ।
ਨਹੀਂ, ਮੇਰੀ ਗੱਲ ਸੁਣ। ਤੁਸੀਂ ਉਹਦੇ ਗਵਾਂਢੀ ਹੋ।
ਆਹ।
ਗਵਾਂਢੀ ਹੋ, ਗਵਾਂਢੀਆਂ ਨੂੰ ਪਹਿਲੋਂ ਪਤਾ ਲੱਗਦਾ ਰਿਸ਼ਤੇਦਾਰਾਂ ਨਾਲੋਂ।
ਆਹੋ।
ਤੇ ਗੱਲ ਇਹ ਆ ਕਿ ਹੁਣ ਐਡੀ ਵੱਡੀ ਕਿਹੜੀ ਤੂਫਾਨ ਹੋ ਗਿਆ ਜਿਹੜਾ ਉਹਨੇ ਕੱਢ ਕੇ ਤੇ ਇਹਨੂੰ ਬਾਹਰ ਪੰਡੁਕਲੀ ਮਾਰੀ ਕੱਪੜਿਆਂ ਦੀ। ਇਹਨੂੰ ਕੱਢਿਆ।
ਇਹ ਫਿਰ ਤੁਸੀਂ ਪੁੱਛੋ ਨਾ, ਹੁਣ ਤੁਸੀਂ ਧੀ ਵਾਲੇ ਆ, ਤੁਸੀਂ ਕੀਤਾ ਆ, ਉਹਨਾਂ ਤੁਹਾਡੀ ਕੁੜਮਾਚਾਰੀ ਉਹਨਾਂ ਨਾਲ ਤੁਸੀਂ ਪੁੱਛੋ। ਮੈਂ ਤੇ ਇਹਨੂੰ ਫਿਰ ਮੇਰੇ ਕੋਲ ਪੈਸੇ ਕੋਈ ਨਹੀਂ ਸੀ।
ਪ੍ਰਾਹੁਣਾ ਤੇ ਇੱਕ ਨਹੀਂ ਸੁਣਦਾ ਤੇ ਮੈਂ ਕਵਾਂ ਕਿਹਨੂੰ?
ਇਹਦੇ ਕੋਲ ਪੁੱਤ ਪੈਸੇ ਕੋਈ ਨਹੀਂ ਸੀਗੇ।
ਆਹੋ, ਤੇ ਦੱਸਦੀ ਆਂਟੀ ਨੇ ਭੇਜਿਆ ਨੀ।
ਹੈਂ, ਮੁੜ ਕੇ ਮੈਂ ਨਾ ਮੈਂ ਇਹਨੂੰ ਇਹਨਾਂ ਨੇ ਜਦੋਂ ਬਾਹਰ ਕੱਢਤਾ ਤੇ ਸਾਰੇ ਵੇਖ ਚਾ ਕੇ, ਮੈਂ ਨਹੀਂ ਡਰਦੀ ਹੁੰਦੀ ਕਿਸੇ ਕੋਲ, ਮੈਂ ਤਾਂ ਗਾਂਹ ਚਲੀ ਜਾਂਦੀ ਹੁੰਦੀ ਹਾਂ, ਕੀ ਕਹਿ ਲੇਗਾ ਕੋਈ, ਮਾੜੇ ਕਹਿ ਲੇਗਾ, ਕਿਸੇ ਦਾ ਭਲਾ ਹੋ ਜਾਊਗਾ। ਤੇ ਮੈਂ ਗਈ ਤੇ ਮੈਂ ਕਿਹਾ, ਤੇ ਮੈਂ ਮੁੜ ਕੇ ਇਹਨੂੰ ਫੜ ਲਿਆ। ਜਦੋਂ ਕਹਿੰਦੀ ਉਹਨਾਂ ਨੇ ਕੱਢ ਕੇ ਬਾਹਰ ਗੇਟ ਬੰਦ ਕਰ ਲਿਆ, ਮੈਂ ਲਿਆਈ ਇਹਨੂੰ ਫੜ ਕੇ, ਮੈਂ ਇਹਨੂੰ ਫਿਰ ਆਪਣੇ ਕੋਲ ਖਿਲਾਰਿਆ। ਮੈंने ਕਿਹਾ ਪੈਸੇ ਹੈਗੇ? ਕਹਿੰਦੀ ਨਹੀਂ ਆਂਟੀ, ਮੇਰੇ ਕੋਲ ਪੈਸੇ ਨਹੀਂ। ਲੈ ਪੁੱਤ, ਮੈਂ ਇਹਨੂੰ ਕਿਰਾਇਆ ਦਿੱਤਾ ਤੇ ਮੈਂ ਇਹਨੂੰ ਬਿਠਾਇਆ ਬਸ। ਮੈਂ ਕਿਹਾ ਜਾ ਤੂੰ ਘਰ ਚਲੀ ਜਾ ਆਪਣੇ।
ਬਸ ਮੈਨੂੰ ਤਾਂ ਪਤਾ ਨਹੀਂ, ਕੱਲ ਦਾ ਆ ਕੇ ਇਹਨਾਂ ਨੇ ਐਸਾ ਰੋਣਾ ਪਾਇਆ ਹੋਇਆ ਘਰ ਵਿੱਚ, ਕੁਝ ਕਹਿਣ ਦੀ ਹੱਦ ਨਹੀਂ।
ਆ ਚਲੋ ਹੁਣ ਹੁੰਦਾ ਤੇ ਸਹੀ ਹੈ ਨਾ ਘਰਾਂ ਦਾ ਦੁੱਖ ਤਾਂ ਹੁੰਦਾ ਹੀ ਹੈ ਪੁੱਤ ਆਪੋ ਆਪਣੇ ਘਰਾਂ ਦਾ।
ਦੁੱਖ ਨੂੰ ਕੀ ਹੈ, ਜਦੋਂ ਅਸੀਂ ਇਹਦੇ ਨਾਲ ਆ, ਜਦੋਂ ਮੈਂ ਇਹਨੂੰ ਸਲਾਹ ਦੇਈ ਜਾਂਦੀ ਆ।
ਚੱਲ ਜਾ। ਉਹ ਨਾ ਨਿਆਣੇ ਆਉਣ ਵਾਲੇ ਨੇ।
ਚੱਲ ਠੀਕ ਹੈ। ਮੈਂ ਬੱਚਿਆਂ ਨੂੰ ਸਕੂਲੋਂ ਲੈ ਕੇ ਆਉਂਦੀ ਹਾਂ।
ਤੇ ਰੋਟੀ ਪਾਣੀ ਤੂੰ ਤਿਆਰ ਕਰਨਾ ਹੈ, ਜਾਂ ਕਰ ਲੈ।
ਕੋਈ ਨਾ।
ਕਰ ਲੈ ਰੋਟੀ ਪਾਣੀ ਤਿਆਰ ਘਰ ਦਾ।
ਆਹੋ ਪੁੱਤ ਆਹ।
ਮੈਂ ਨਾਲੇ ਬੱਚਿਆਂ ਨੂੰ ਸਕੂਲੋਂ ਲੈ ਆਉਣਾ, ਤੁਸੀਂ ਕਰੋ ਆਂਟੀ ਗੱਲਬਾਤ ਮੰਮੀ ਨਾਲ, ਠੀਕ ਹੈ?
ਆ ਬਸ ਮੈਂ ਵੀ ਹੁਣ ਉੱਠਣ ਹੀ ਵਾਲੀ ਆ, ਥੋੜਾ ਚਿਰ ਤੂੰ ਆਪਣਾ ਤੁਸੀਂ ਚੱਲੇ ਹੋ ਤੇ ਜਾਓ, ਮੈਂ ਕੋਈ ਤੇਰੀ ਮਾਂ ਨਾਲ ਗੱਲ ਕਰਕੇ ਤੇ ਫਿਰ ਮੈਂ ਆਉਣੀ ਆ।
ਚਲੋ ਠੀਕ ਹੈ, ਮੈਂ ਤੇ ਬੱਚਿਆਂ ਨੂੰ ਲੈ ਕੇ ਆਵਾਂ।
ਆਹੋ।
ਤੂੰ ਮੇਰੇ ਆਂਦਿਆਂ ਨੂੰ ਰੋਟੀ ਰਾਟੀ ਬਣਾ ਲਈ ਤੇ ਮਸ਼ੀਨ 'ਚ ਕੱਪੜੇ ਪਾ ਦੀ।
ਕੋਈ ਨਾ ਭਾਬੀ।
ਠੀਕ ਹੈ?
ਪਾ ਦੇਣੇ, ਹਾਂਜੀ। ਕੋਈ
ਹਾਂ, ਗਰਮ ਕੱਪੜੇ ਸਾਰੇ ਹੀ ਧੋ ਕੇ ਪਾਣੇ ਆ ਬੱਚਿਆਂ ਨੇ।
ਅੱਛਾ ਜੀ।
ਪਤਾ।
ਇਹ ਨਾ ਤੇਰੀ ਨੂੰਹ ਤੇ ਚਲਾਕ ਬੜੀ, ਬੜੀ ਚਲਾਕ ਆ, ਐ ਅੱਖਾਂ ਨਾਲ ਗੱਲਾਂ ਕਰਦੀ ਆ। ਉਹਨੂੰ ਤੇ ਮੌਜਾਂ ਲੱਗ ਗਈਆਂ, ਸਿਆਲ 'ਚ ਆ ਗਈ ਕੰਮ ਕਰਨ ਵਾਸਤੇ ਉਹਦੇ ਕੋਲ। ਹੁਣ ਵੇਖ ਕੀ ਕਹਿੰਦੀ ਆ, ਮੈਂ ਸੁਣਨ ਦੀ, ਕਹਿੰਦੀ ਆ ਕੱਪੜੇ ਧੋ ਲਈ, ਰੋਟੀ ਪਕਾ ਲਈ, ਕੱਪੜੇ ਪਾ ਲਈ। ਨਹੀਂ ਬੜੀ ਚਲਾਕ ਆ, ਮੁੰਡਾ ਨੀ ਸੁਣਦਾ ਤੇਰੀ ਗੱਲ?
ਨਾ ਨੀ, ਮੁੰਡਾ ਮੇਰੀ ਕਿੱਥੇ ਸੁਣਦਾ, ਇੱਕ ਨਹੀਂ ਮੇਰੀ ਸੁਣਦਾ। ਤੇ ਇਹ ਤੇ ਐਂ ਆ ਜਿਵੇਂ ਅੱਗ ਬੁਝਾਉਣ ਜਾਈਦਾ, ਅੱਗ ਲੱਗੀ ਹੋਵੇ ਤੇ ਪਾਣੀ ਪਾਉਣ ਜਾਈਦਾ, ਇਸ ਤਰ੍ਹਾਂ ਭੱਜੀ ਫਿਰਦੀ ਹੈ। ਤੇ ਇਹਨੇ ਤੇ ਉਹਦੀ ਮੱਤ ਮਾਰ ਦੇਣੀ ਹੈ ਪੂਰੇ ਸਿਆਲ ਕੰਮ ਕਰਾ ਕਰਾ ਕੇ, ਕੱਪੜੇ ਧਵਾ ਧਵਾ ਕੇ, ਤੇ ਆਹ ਕਰ ਲਾ, ਆਹ ਕਰ ਲਾ।
ਹਾਂ ਹਾਏ
ਵੇਖ ਲਾ, ਤੇਰੇ ਸਾਹਮਣੇ ਕਹਿੰਦੀ ਦੇ ਦੇ ਤਲਾਕ, ਹੋ ਜਾਣਗੇ ਬੱਚੇ ਜਿੱਧਰ ਜਾਏਂਗੀ।
ਦੱਸ ਕਹਿੰਦੀ ਆ ਬੱਚੇ ਹੋ ਜਾਣਗੇ। ਦੱਸ, ਮੈਂ ਤਾਂ ਸੁਣ ਕੇ ਹੈਰਾਨ ਹੋ ਗਈ। ਮੈਂ ਕਿਹਾ, ਮੈਂ ਕਵਾਂਗੀ ਤੇ ਨੂੰਹ ਤੇ ਬੜੀ ਚੰਟ ਆ।
ਅਰੇ ਬੜੀ ਮੇਰੀ ਨੂੰਹ ਇੱਧਰ ਸਾਈਡ ਦੀ ਆ, ਹਰਿਆਣੇ ਸਾਈਡ ਦੀ।
ਕਿੱਥੋਂ ਦੀ ਆ ਤੇਰੀ ਨੂੰਹ? ਰਿਸ਼ਤੇਦਾਰੀ ਚੋਂ?
ਰਿਸ਼ਤੇਦਾਰੀ ਚ ਆਈ ਆ।
ਚੰਟ ਬੜੀ ਚਲਾਕੋ ਮਾਈ ਆ।
ਆਹ ਮੈਂ ਕਹਿੰਦੀ ਬੜੀ ਕਹਿੰਦੀ ਬੱਚੇ ਹੋਰ ਹੋ ਜਾਣਗੇ, ਮੈਂ ਤਾਂ ਰਿਸ਼ਤਾ ਕਰਵਾਉਣੀ ਆ। ਲੈ ਕੱਲ ਆਈ ਆ ਤੇ ਅੱਜ ਉਹਦੇ ਰਿਸ਼ਤਾ ਭਾਲਣ ਡਈ ਐ।
ਤੇ ਇਹ ਸਕੂਲੇ ਨਿਆਣੇ ਲੈਣ ਗਈ ਤੇ ਤੂੰ ਕਹਿੰਦੀ ਨੀ ਹੁੰਦੀ ਵੀ ਉਹ ਟੀ-ਸ਼ਰਟ ਪਾ ਕੇ ਚੱਲੀ ਆ ਤੇ ਪਜਾਮਾ ਜਿਹਾ ਤੇ ਪੂੰਝਾ ਜਿਹਾ ਡਾਇਆ ਆ।
ਨਹੀਂ ਇਹਦਾ ਭੈਣਾ ਈ, ਮੈਂ ਇਹਦਾ ਕੀ ਦੱਸਾਂ ਤੈਨੂੰ, ਇਹ ਤੇ ਸ਼ਾਰਟ ਕੱਪੜੇ ਬੜੇ ਪਸੰਦ ਕਰਦੀ ਆ, ਉਹ ਮੁੰਡਾ ਪਵਾਉਂਦਾ ਹੀ ਆ ਤੇ ਪਾਉਂਦੀ ਆ।
ਆ ਨਹੀਂ, ਮੁੰਡੇ ਮੰਡੇ ਤੇ ਕਹਿੰਦੇ ਹੀ ਆ। ਆ ਤੇ ਕੋਈ ਮੈਂ ਕਹਿੰਦੀ ਮੈਂ ਚੱਲੀ ਆ ਸਕੂਲੇ ਲੈਣ, ਨਾ ਕੋਈ ਸੂਟ ਪਾਇਆ ਨਾ ਕੋਈ ਕੁਛ ਪਾਇਆ, ਤੇ ਸਕੂਲੇ ਲੈਣ ਚੱਲੀ।
ਮੰਮੀ, ਭਾਬੀ ਕਹਿ ਕੇ ਗਏ ਸੀ ਬਿਸਤਰੇ ਧੋਣੇ ਆ, ਕੰਬਲ ਧੋਣਾ ਹੈ।
ਹਾਂ
ਨੀ ਕਿਹੜੇ ਬਿਸਤਰੇ ਧੋਣੇ? ਉਰੇ ਆ ਪੁੱਤ, ਤੂੰ ਗੱਲ ਸੁਣ, ਉਰੇ ਆ।
ਨੀ ਭੈਣ,
ਹਾਂਜੀ ਆਂਟੀ, ਮੈਂ ਕਿਹਾ ਕੰਬਲ ਧੋ ਦੇਵਾਂ, ਭਾਬੀ ਕਹਿ ਕੇ ਗਏ ਆ।
ਗੱਲ ਸੁਣ ਤੂੰ, ਜੇ ਤੂੰ ਹੁਣ ਤੁਹਾਡੀ ਮਾਵਾਂ ਧੀਆਂ 'ਚ ਗੱਲ ਆ ਨਾ, ਉਹ ਤੇ ਗਈ ਹੋਈ ਆ।
ਹਾਂਜੀ। ਹਾਂਜੀ, ਗਏ ਹੋਏ ਆ।
ਕਵੇ ਤੇ ਗੱਲ ਕਰਾਂ ਨਾ ਮੈਂ, ਤੂੰ ਘਰ ਜਾ ਆਪਣੇ।
ਹਾਂਜੀ ਆਂਟੀ, ਤੁਸੀਂ ਉਹਨਾਂ ਨਾਲ ਗੱਲ ਕਰੋ।
ਆਹੋ ਹਨਾ।
ਇੰਨੀ ਛੇਤੀ ਤੇ ਉਹ ਵੀ ਕੂਲੇ ਕੋਨੀ ਗਏ।
ਨਹੀਂ ਨਹੀਂ, ਮੈਂ ਕਹਿ ਲੂੰਗੀ, ਮੈਂ ਕਹਿ ਲਾਂਗੀ ਮੁੰਡੇ ਨੂੰ ਵੀ। ਤੇ ਪੁੱਤ ਤੈਨੂੰ ਤੇਰਾ ਘਰ ਚੰਗਾ ਆ, ਆਪਣੇ ਘਰ ਦਾ ਕੰਮ ਕਰੀਏ ਤੇ ਚੰਗੇ ਲੱਗੀਦਾ ਆ।
ਹਾਂਜੀ।
ਤੇ ਤੇਰਾ ਜਦੋਂ ਵਿਆਹੇ ਵਰੇ ਜਾਈਏ ਨਾ,
ਆਂਟੀ ਦੇਖੋ, ਅੱਜ
ਇਹ ਤੇ ਤੇਰਾ ਕਰ ਦੂ ਜਲੂਸ।
ਕਿਤੇ ਵੀ ਜਾ ਕੇ ਕੰਮ ਕਰੀਏ ਨਾ ਤੇ ਉੱਥੇ ਬੜਾ।
ਅੱਜ ਘਰ ਦਾ ਕੰਮ ਕੋਈ ਨਹੀਂ ਕੀਤਾ, ਦੇਖੋ ਸਾਰਾ ਪਿਆ ਹੈ, ਵੀ ਇਹੀ ਕਰੇਗੀ ਸਾਰਾ ਕੰਮ।
ਚੱਲ ਮੈਂ ਤੇਰੀ ਜਠਾਣੀ ਨੂੰ ਕਵਾਂਗੀ।
ਹਾਂਜੀ।
ਤੇ ਸਾਰਿਆਂ ਨੂੰ ਕਹਿ ਕੇ ਮੈਂ ਤੈਨੂੰ ਕਹਿ ਕਰਾ ਦਾਂਗੀ ਤੇਰੀ ਉੱਥੇ ਕੰਪਰੋਮਾਈਜ਼ ਉਹਨਾਂ ਨਾਲ, ਠੀਕ ਹੈ?
ਹਾਂਜੀ ਹਾਂਜੀ, ਠੀਕ ਹੈ।
ਤੂੰ ਰੋ ਨਾ।
ਰੋ ਨਾ ਤੂੰ।
ਬੱਚੇ ਤੇਰੇ, ਰੋ ਨਾ ਤੂੰ।
ਰੋ ਨਾ ਤੁਸੀਂ ਨਾ ਕਰੋ ਭੈਣੇ ਇੰਨਾ।
ਹੈਨਾ?
ਚੱਲ ਕੋਈ ਨਾ ਭੈਣ, ਤੈਨੂੰ ਉਹਦੇ ਹੱਥਾਂ ਇਹਦੇ ਭਾਬੀ ਇਹ ਤੇ ਨਹੀਂ ਸੀ ਆਉਂਦੀ।
ਹਾਏ ਮੇਰੇ ਬੱਚੇ। ਹਾਏ ਮੇਰੇ ਬੱਚੇ, ਰੋਟੀ ਖਾਧੀ ਹੋਏਗੀ, ਉਹ ਸੌਂ ਗਏ ਹੋਣਗੇ।
ਨਹੀਂ, ਇਹ ਤੇ ਨਹੀਂ ਸੀ ਆਉਂਦੀ, ਇਹਨੂੰ ਕਿਸੇ ਦਾ ਸੀਗਾ ਚਲਾਕੋਂ ਮਾਈ ਆ ਉਹ।
ਹਾਏ ਮੇਰੇ ਬੱਚੇ ਕਹਿੰਦੀ ਆ ਛੱਡ ਦੇ ਬੱਚੇ ਤੇ ਭਾਵੇਂ ਮੇਰੇ ਹੀ ਬੱਚੇ ਨੇ ਉਹ। ਕਹਿੰਦੀ ਮੈਂ ਤਾਂ ਆਪਣੇ ਚੱਲੀ ਲੈਣ, ਪਕਾ ਉਹਨਾਂ ਲਈ ਰੋਟੀ।
ਸੁਣ ਲਈਆਂ ਮੈਂ ਸਾਰੀਆਂ ਗੱਲਾਂ, ਮੈਨੂੰ ਤੂੰ ਦੱਸ ਨਾ, ਮੈਨੂੰ ਸਭ ਪਤਾ ਲੱਗ ਗਿਆ।
ਚੱਲ ਜਾ, ਕੋਈ ਨਾ।
ਖਰਾਬ ਕੀ, ਤੂੰ ਟੈਨਸ਼ਨ ਨਾ ਲੈ।
ਟੈਨਸ਼ਨ ਨਾ ਲੈ।
ਤੂੰ ਨਾ ਟੈਨਸ਼ਨ ਲੈ, ਨਿਆਣੇ ਤੇਰੇ ਆ, ਤੇਰਾ ਹੀ ਘਰ ਆ। ਅੱਛਾ, ਕੋਈ ਨਾ।
ਵੇਖ ਲੈ।
ਹਾਂ।
ਵੈਸੇ ਐਸੇ ਅਮਰਜੀਤ ਨੂੰ ਵੈਸੇ ਇਹਦੇ ਨੂੰ ਘਰੋਂ ਕੱਢਣਾ ਨਹੀਂ ਸੀ ਚਾਹੀਦਾ, ਜਿਹੜੇ ਹਾਲਾਤ ਨਾਲ ਉਹਨੇ ਕੱਢੀ ਹੈ ਨਾ, ਕੱਪੜੇ ਸੁੱਟੇ ਨੇ, ਝਕੋਇਆ ਆ, ਮਾਰਿਆ ਆ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਹੀਂ ਗੱਲ, ਚੱਲ ਹੁੰਦਾ ਹੀ ਹੋ ਹੀ ਜਾਂਦਾ ਕਿਸੇ ਵੇਲੇ।
ਹੈਂ, ਹੱਥਾਂ ਪੱਥੀ ਪਈ ਆ, ਹਨਾ?
ਹੁਣ ਛੱਤੀ ਘੜੀਆਂ ਹੁੰਦੀਆਂ ਨੇ।
ਚੱਲ ਮੰਨ ਲਾ, ਉਹ ਮੰਨ ਲਓ ਚੁਸਤ ਚਲਾਕ ਆ।
ਬੰਦੇ ਉੱਤੇ 36 ਘੜੀਆਂ ਹੁੰਦੀਆਂ ਨੇ, ਪਤਾ ਨਹੀਂ ਕਿਹੜੀ ਘੜੀ ਚੰਗੀ ਤੇ ਕਿਹੜੀ ਮਾੜੀ।
ਉਹ ਚੁਸਤ ਆ।
ਹੈਂ?
ਚੁਸਤ ਆ, ਬਾਕੀ ਚੱਲ ਕੋਈ ਨਾ ਵੀ ਹੈਨਾ।
ਹਾਂ।
ਕਹਿੰਦੀ ਤੂੰ ਲੈ ਕੇ ਨਹੀਂ ਆਈ, ਮੇਰੇ ਦਿਓਰ ਦੇ ਪੱਲੇ ਕਿੱਥੋਂ ਪਾ ਦਿੱਤੀ ਹੈ, ਅਕਲ ਨਹੀਂ। ਕਹਿੰਦੀ ਜਿਹੋ ਜੀ ਤੈਨੂੰ ਸੂਰ ਆ, ਉਹੋ ਜੀ ਤੂੰ ਇਹਨਾਂ ਨੂੰ ਸਿਖਾਉਣੀ ਹੈ, ਜਿਹੋ ਜਿਹੇ ਤੇਰੇ ਲੱਛਣ ਇਹੋ ਜਿਹੇ ਜਵਾਕਾਂ ਨੂੰ ਸਿਖਾਉਣੇ ਨੇ।
ਨਾ ਤੇ ਫਿਰ
ਨਹੀਂ, ਉਹਨਾਂ ਨੇ ਲਿਜਾਣੀ ਕੋਈ ਨੀ ਗੀ।
ਨਹੀਂ ਲੈ ਜਾਣੀ ਲੈ।
ਉਹ ਕਹਿੰਦੇ ਸੀਗੇ ਇਹਦੇ ਲੱਛਣ ਨਹੀਂ ਚੰਗੇ, ਅਕਲ ਕੋਈ ਨੀ ਗੀ, ਉਹੋ ਜਿਹੇ ਬੱਚਿਆਂ ਨੂੰ ਸਿਖਾਏਗੀ।
ਨਹੀਂ ਅੜੀਏ, ਫਿਰ ਗੱਲ ਸੁਣ, ਬਹਿ ਕੇ ਗੱਲ ਕਰਾਂਗੇ ਵੀ ਵੇ ਭਾਈ, ਦੱਸੀ ਨਾ ਨੀ ਉਹਨਾਂ ਨੂੰ ਵੀ ਆਈ ਹੈ ਤੇਰੀ ਗਵਾਂਢਣ, ਦੱਸੀ ਨਾ।
ਹੈਲੋ, ਹਾਂਜੀ। ਜਾ ਧੀਏ, ਧੋ ਲਾ ਕੱਪੜੇ, ਜਾ।
ਹਾਂ, ਧੋ ਲਾ। ਹੈਂ?
ਚੱਲ, ਜਾ।
ਕੋਈ ਨਾ, ਮੈਂ ਵੀ ਜਾਂਦੀ ਹਾਂ, ਮੈਂ ਕਰਾਂਗੀ ਗੱਲ, ਠੀਕ ਹੈ?
ਧੋ ਲਾ ਕੱਪੜੇ। ਹਾਂ, ਕੋਈ ਨਾ, ਕੋਈ ਨਾ।
ਮੈਂ ਜਾਂਦੀ ਹਾਂ, ਮੈਂ ਤੈਨੂੰ ਕਿਹਾ ਸੀ ਨਾ ਤੇ ਮੈਂ 10 ਕੰਮ ਛੱਡ ਕੇ ਤੇ ਫੇਰ ਆਈ ਹਾਂ।
ਧੋ ਲਾ ਕੱਪੜੇ, ਮੈਂ ਵੀ ਜਰਾ ਜਾ ਕੇ ਆਵਾਂ।
ਨਾਲੇ ਮੈਂ ਨਾ, ਮੇਰਾ ਹੀ ਆਦਤ ਹੈ ਵੀ ਮੈਂ 10 ਕੰਮ, ਜਿੱਥੇ ਮੈਂ ਜਾਣਾ ਨਾ ਇਹੋ ਜਿਹੇ ਮਾਮਲੇ ਵਿੱਚ ਤੇ ਮੈਂ ਚਲੀ ਜਾਂਦੀ ਹੁੰਦੀ।
ਹਾਂ, ਚਲੋ
ਹਾਂਜੀ।
ਹਾਂ, ਚਲੋ ਕੋਈ ਨੀ, ਕੋਈ ਨੀ, ਕੋਈ ਨੀ, ਚਲੋ।
ਚਲੋ ਠੀਕ।
ਜਾ ਧੀਏ, ਧੋ ਕੱਪੜੇ।
ਹਾਂਜੀ ਹਾਂਜੀ।
ਓਹੋ, ਪਤਾ ਨਹੀਂ ਕਦੋਂ ਤੋਂ ਆਉਣਗੀਆਂ, ਪਤਾ ਨਹੀਂ ਕਿੰਨੀਆਂ ਕੁ ਡੂੰਘੀਆਂ ਗੱਲਾਂ ਇਹਨਾਂ ਦੀਆਂ, ਪਤਾ ਨਹੀਂ ਕੀ। ਉਹ ਆ ਗਈ।
ਚੱਲੀ ਸਾਂ ਪੁੱਤ ਮੈਂ।
ਅੱਛਾ ਅੱਛਾ ਆਂਟੀ।
ਆਹੋ ਆਹੋ, ਮੈਂ
ਮੈਂ ਤਾਂ ਨਹੀਂ ਨਹੀਂ, ਮੈਂ ਤੁਹਾਡੇ ਕਰਕੇ ਇੱਥੇ ਖਲੋਤੀ ਆ, ਕਦੋਂ ਦੀ ਖਲੋਤੀ ਹੋਈ ਆ।
ਅੱਛਾ।
ਹਾਂ।
ਦੱਸ ਤੂੰ ਕੀ ਕਹਿੰਦੀ ਹੈ ਪੁੱਤ, ਉਹ ਜਿਸ ਤਰ੍ਹਾਂ ਤੂੰ ਕਹਿੰਦੀ ਉਦਾਂ ਹੀ ਕਰਦਾ।
ਤੇਜ਼ ਕਰਨਾ ਤੇ ਉਦਾਂ ਹੀ ਪੈਣਾ ਤੁਹਾਨੂੰ, ਹਲੇ ਗੱਲ ਨਾ ਕਰਨਾ ਕੋਈ ਵੀ।
ਅੱਛਾ।
ਠੀਕ ਹੈ।
ਇਹਦੇ ਸਹੁਰਿਆਂ ਨਾਲ ਨਾ ਕਰਾਂ ਗੱਲ?
ਨਾ ਨਾ, ਤੇ ਕਮਲੀਆਂ ਦੋਨੋਂ ਰੋ ਰੋ ਕਮਲੀਆਂ ਹੋਈਆਂ, ਇਹਨਾਂ ਨੂੰ ਕੀ ਪਤਾ। ਹਾਂ, ਕੋਈ ਮੈਂ ਨਾ ਕਹਿੰਦੀ ਆ ਕਿ ਰਿਸ਼ਤਾ ਬੜਾ ਵਧੀਆ ਹੈ, ਉੱਥੇ ਕਰਾ ਦਿੰਦੇ ਆ।
ਕਰਦਾ ਕੀ ਕੰਮ ਕੁਮ ਕੀ ਕਰਦਾ ਮੁੰਡਾ?
ਬੱਚੇ ਬਾਹਰ ਅੰਦਰ ਗੱਡੀ ਚਲਾਉਂਦਾ ਕੋਈ।
ਹਾਏ, ਇਹ ਵੀ ਮੁੰਡਾ ਬੜਾ ਵਧੀਆ ਕੰਮ ਕਰਦਾ ਆ, ਇਹ ਵੀ ਚੰਗਾ ਆ।
ਨਹੀਂ, ਤਨਖਾਹ ਤਨਖੂਹ ਵਧੀਆ, ਮੌਜਾਂ ਕਰੂਗੀ, ਨਾ ਸੱਸ ਆ ਨਾ ਕੋਈ ਆ।
ਅੱਛਾ।
ਚੱਲ ਫਿਰ ਉਹਨਾਂ ਨਾਲ ਨਾ ਮੈਂ ਕਰਾਂ ਗੱਲ?
ਨਾ, ਗੱਲ ਨਹੀਂ ਕਰਨੀ ਉਹਨਾਂ ਨਾਲ, ਕੁਛ ਨਹੀਂ ਕਰਨਾ ਤੁਸੀਂ। ਤੁਸੀਂ ਬਸ ਆਏ ਹੋ, ਇਹਦਾ ਰਾਜੀ ਖੁਸ਼ੀ ਦਾ ਪਤਾ ਲੈ ਲਿਆ, ਠੀਕ ਆ, ਹਨਾ? ਤੇ ਇਹ ਫੋਨ ਵੀ ਕਰਨਗੀਆਂ ਨਾ ਤੁਹਾਨੂੰ, ਤੇ ਚੁੱਕਣਾ ਨਾ ਫੋਨ, ਬਸ ਤੁਸੀਂ ਚੁੱਕਣਾ ਨਹੀਂ ਫੋਨ ਇਹਨਾਂ ਦਾ।
ਠੀਕ ਹੈ, ਨਹੀਂ ਚੁੱਕਦੀ।
ਤੇ ਕੋਈ ਵੀ ਸੁਲ੍ਹਾ ਸਫਾਈ ਦੀ ਗੱਲ ਨਹੀਂ ਕਰਨੀ ਇਹਨਾਂ ਨਾਲ।
ਚਲੋ ਠੀਕ ਹੈ, ਠੀਕ ਹੈ, ਨਹੀਂ ਕਰਦੀ, ਨਹੀਂ ਕਰਦੀ।
ਤੇ ਕਿਉਂਕਿ ਉਹਦੀ ਕਿੰਨੀ ਕੁੱਟ ਖਾਂਦੀ ਰਹਿੰਦੀ ਹੈ, ਤੇ ਉੱਥੇ ਨਵੀਂ ਜਗ੍ਹਾ ਇਹਦਾ ਕਰ ਦਾਂਗੇ ਤੇ ਆਪਣਾ ਖੁਸ਼ ਰਹਿਣਗੇ।
ਚਲ ਠੀਕ ਹੈ, ਫਿਰ ਮੈਂ ਜਾਂਦੀ ਹਾਂ, ਆ ਨਾ ਜਾਵੇ ਕਿਤੇ ਉੱਧਰ।
ਦੱਸ ਨਾ ਦਿਓ।
ਨਹੀਂ ਨਹੀਂ, ਮੈਂ ਨਹੀਂ ਦੱਸਦੀ। ਤੂੰ ਜਾ, ਜਾ, ਜਾ ਹੁਣ ਤੂੰ ਘਰ।
ਠੀਕ ਹੈ, ਠੀਕ ਹੈ। ਓਕੇ, ਬਾਏ ਬਾਏ ਆਂਟੀ। ਹੁਣ ਮੈਂ ਦੇਤੀ ਤੁਹਾਨੂੰ ਚਾਬੀ, ਸਾਰਾ ਸਿਆਲ ਕਰੂਗੀ ਰਾਜ ਭਾਬੀ। ਹੁਣ ਤੇ ਸੰਦੀਪ ਤੋਂ ਕੰਮ ਕਰਾਣਾ ਮੈਂ ਸਰਦੀਆਂ 'ਚ, ਆਪਣੇ ਹੱਥ ਪੈਰ ਰੱਖਣੇ ਆ ਬਿਲਕੁਲ ਸਾਫ਼ ਫੁੱਲਾਂ ਵਰਗੇ। ਸੰਦੀਪ ਤੋਂ ਸਾਰੇ ਕੱਪੜੇ ਧਵਾਉਣੇ ਆ। ਦੇਖੀਂ, ਸਰਦੀਆਂ ਤੋਂ ਬਾਅਦ ਦੇਖੂੰਗੀ, ਸੰਦੀਪ ਨੂੰ ਭੇਜ ਦੂੰਗੀ, ਨਹੀਂ ਤੇ ਉਹ ਵੀ ਕੋਈ ਗੱਲ ਨਹੀਂ, ਨਹੀਂ ਤੇ ਰਹੂਗੀ ਇੱਥੇ ਹੀ ਸੰਦੀਪ। ਰਿਸ਼ਤਾ ਰੁਸ਼ਤਾ ਤੇ ਮੇਰੇ ਕੋਲ ਕੋਈ ਵੀ ਨਹੀਂ, ਮੈਂ ਝੂਠ ਬੋਲਦੀ ਹਾਂ। ਦੇਖੀਂ, ਆਂਟੀ ਨੇ ਤੇ ਮੇਰੀ ਗੱਲ ਹੀ ਬਣਾ ਦਿੱਤੀ। ਮਨਾ ਕਰਤਾ ਆਂਟੀ ਨੂੰ, ਕੋਈ ਗੱਲ ਨਹੀਂ ਕਰਨੀ, ਹਲੇ ਕੋਈ ਸੁਲ੍ਹਾ ਨਹੀਂ ਕਰਨੀ। ਚਲੋ, ਚੱਲਦੇ ਆਂ ਅੰਦਰ।